ਮੈਂ ਤਿੰਨ ਵਾਰੀ ਉਹਨਾਂ ਨੂੰ ਮਿਲਿਆ, ਤਿੰਨ ਵਾਰੀ, ਵੈਸੇ ਤਾਂ ਕਈ ਵਾਰੀ ਮਿਲਿਆ, ਪਰ ਤਿੰਨ ਦਫਾ ਮੇਰੀ
ਟਾਈਮ ਪਿਆ ਹੈ ਨਾ, ਜਦੋਂ ਕੋਈ ਸਮਾਂ ਆਊਗਾ ਵੇਖਾਂਗੇ, ਉਦੋਂ ਜਿਹੋ ਜਿਹਾ ਕੋਈ ਮਾਹੌਲ ਹੋਊਗਾ।
ਨਹੀਂ, ਬਲਕੌਰ ਸਿੰਘ ਜੀ ਨੇ।
ਮਾਲਵੇ ਦੇ ਸਭ ਤੋਂ ਵੱਡੇ ਘੁੱਗ ਮੰਨੇ ਜਾਂਦੇ ਇਲਾਕੇ ਬਠਿੰਡਾ ਤੋਂ ਇਸ ਵਾਰ ਕੀ ਬਲਕੌਰ ਸਿੰਘ ਚੋਣ ਲੜਨਗੇ? ਇਸ ਸਵਾਲ ਇਸ ਲਈ ਕਿਉਂਕਿ ਬਲਕੌਰ ਸਿੰਘ ਦੇ ਚੋਣ ਲੜਨ ਦੀ ਸਿਆਸੀ ਫਿਜ਼ਾ ਦੇ ਵਿੱਚ ਚਰਚਾ ਛਿੜੀ ਹੋਈ ਹੈ। ਮੀਡੀਆ ਦੇ ਮੁਖਾਤਿਬ ਹੁੰਦਿਆਂ ਜਿੱਥੇ Raja Warring ਨੇ ਕਿਹਾ ਸੀਗਾ ਕਿ ਜੇ ਬਲਕੌਰ ਸਿੰਘ ਚੋਣ ਲੜਨ ਦੀ ਇੱਛਾ ਜ਼ਾਹਿਰ ਕਰਦੇ ਨੇ ਤਾਂ ਅਸੀਂ ਇਸ ਦਾ ਸਵਾਗਤ ਕਰਦੇ ਹਾਂ। ਹਾਲਾਂਕਿ ਬਲਕੌਰ ਸਿੰਘ ਮੁਤਾਬਕ ਹਾਲੇ ਚੋਣਾਂ ਦੇ ਵਿੱਚ ਸਮਾਂ ਬਾਕੀ ਹੈ ਤੇ ਉਹਨਾਂ ਨੇ ਇਸ ਬਾਰੇ ਕੁਝ ਨਹੀਂ ਸੋਚਿਆ। ਤਾਂ ਉਧਰ ਸਟੇਟ ਟੀਵੀ ਦੇ ਨਾਲ ਗੱਲ ਕਰਦਿਆਂ Lakha Sidhana ਨੇ ਦਾਅਵਾ ਜ਼ਰੂਰ ਕੀਤਾ ਹੈ ਕਿ ਜੇ ਬਲਕੌਰ ਸਿੰਘ ਬਠਿੰਡਾ ਤੋਂ ਚੋਣ ਲੜਨ ਦਾ ਐਲਾਨ ਕਰਦੇ ਨੇ ਤਾਂ ਉਹ ਆਪਣੇ ਪੈਰ ਪਿੱਛੇ ਖਿੱਚ ਲੈਣਗੇ। ਹਾਲਾਂਕਿ ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਤਿੰਨ ਦਫਾ ਸਿੱਧੂ ਦੇ ਮਾਪਿਆਂ ਦੇ ਨਾਲ ਚੋਣ ਲੜਨ ਬਾਰੇ ਗੱਲਬਾਤ ਹੋਈ ਹੈ, ਪਰ ਉਹਨਾਂ ਨੇ ਕੋਈ ਇੱਛਾ ਜ਼ਾਹਿਰ ਨਹੀਂ ਕੀਤੀ, ਜਿਸ ਤੋਂ ਬਾਅਦ Lakha Sidhana ਨੇ ਕਿਹਾ ਕਿ ਉਹ ਬਠਿੰਡਾ ਤੋਂ ਚੋਣ ਲੜੇਗਾ। ਪਰ ਫਿਲਹਾਲ ਇਸ ਵਿਚਕਾਰ ਬਠਿੰਡਾ ਸੀਟ ਨੂੰ ਲੈ ਕੇ ਸਸਪੈਂਸ ਲਗਾਤਾਰ ਬਰਕਰਾਰ ਹੈ ਕਿ ਬਲਕੌਰ ਸਿੰਘ ਬਠਿੰਡਾ ਤੋਂ ਚੋਣ ਲੜਨਗੇ। ਪਰ ਉੱਥੇ ਵੱਡਾ ਸਵਾਲ ਇਹ ਵੀ ਹੈ ਕਿ ਬਲਕੌਰ ਸਿੰਘ ਲੋਕ ਸਭਾ ਚੋਣਾਂ ਲਈ ਕਾਂਗਰਸ ਪਾਰਟੀ ਨੂੰ ਹੀ ਚੁਣਨਗੇ ਜਾਂ ਫਿਰ ਕਿਸੇ ਹੋਰ ਪਾਰਟੀ ਨੂੰ, ਕਿਉਂਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ 'ਚ ਵੀ ਬਲਕੌਰ ਸਿੰਘ ਨਜ਼ਰ ਆਏ ਸੀ। ਇਸ ਤੋਂ ਇਲਾਵਾ ਉਹ ਯੂਪੀ ਦੇ ਮੁੱਖ ਮੰਤਰੀ ਯੋਗੀ ਦੀ ਵੀ ਕਾਫੀ ਤਾਰੀਫ ਕਰ ਚੁੱਕੇ ਨੇ, ਜਿਸ ਤਰ੍ਹਾਂ ਗੈਂਗਸਟਰਾਂ ਖਿਲਾਫ ਉਹਨਾਂ ਦੀ ਸਰਕਾਰ ਦਾ ਸਟੈਂਡ ਰਿਹਾ ਹੈ। ਜੇਕਰ ਮੂਸੇਵਾਲਾ ਦੇ ਪਿਤਾ ਚੋਣ ਮੈਦਾਨ 'ਚ ਉਤਰਦੇ ਨੇ ਤਾਂ Punjab ਦੀਆਂ 12 ਲੋਕ ਸਭਾ ਸੀਟਾਂ ਇੱਕ ਪਾਸੇ ਹੋਣਗੀਆਂ, ਜਦਕਿ ਉਹਨਾਂ ਦੀ ਸੀਟ ਸਭ ਤੋਂ ਹਾਈ ਪ੍ਰੋਫਾਈਲ ਸੀਟ ਬਣ ਜਾਵੇਗੀ। ਲੋਕ ਸਭਾ ਚੋਣਾਂ ਨੂੰ ਹੁਣ ਸਿਰਫ 4 ਮਹੀਨੇ ਬਚੇ ਨੇ। ਫਿਲਹਾਲ ਹੁਣ ਦੇਖਣਾ ਹੀ ਹੋਵੇਗਾ ਕਿ ਹੌਟ ਸੀਟ ਬਠਿੰਡਾ ਨੂੰ ਲੈ ਕੇ ਸਸਪੈਂਸ ਕਦੋਂ ਕਲੀਅਰ ਹੁੰਦਾ ਹੈ।
ਦੇਖੋ, ਮੈਂ ਤਿੰਨ ਵਾਰੀ ਉਹਨਾਂ ਨੂੰ ਮਿਲਿਆ, ਤਿੰਨ ਵਾਰੀ, ਵੈਸੇ ਤਾਂ ਕਈ ਵਾਰੀ ਮਿਲਿਆ, ਪਰ ਤਿੰਨ ਦਫਾ ਮੇਰੀ ਗੱਲ ਹੋਈ ਉਹਨਾਂ ਨਾਲ, ਮਾਤਾ ਜੀ ਨਾਲ ਵੀ ਹੋਈ, ਬਾਪੂ ਬਲਕੌਰ ਸਿੰਘ ਨਾਲ ਵੀ ਹੋਈ ਹੈ। ਮੈਂ ਉਹਨੂੰ ਦੋਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਬੇਬੇ, ਤੁਸੀਂ ਬਾਪੂ, ਚੋਣ ਲੜਨ ਦਾ ਤੁਹਾਡਾ ਜੇ ਹੈ ਤਾਂ ਮੈਂ ਨਹੀਂ ਲੜੂੰਗਾ, ਕੋਈ ਨਹੀਂ, ਮੈਨੂੰ ਐਡਾ ਵੀ ਨਹੀਂ, ਤੁਸੀਂ ਲੜ ਪਓ, ਕੋਈ ਚੱਕਰ ਨਹੀਂ। ਤੁਹਾਨੂੰ ਬਹੁਤ ਵੱਡਾ ਘਾਟਾ ਪਿਆ, ਕੀ ਆ ਤੁਸੀਂ ਕੋਈ ਗੱਲ ਲੋਕ ਸਭਾ 'ਚ ਜਾ ਕੇ ਕੋਈ ਉਸ ਤਰ੍ਹਾਂ ਦੇ ਮੁੱਦੇ Punjab ਦੇ ਉਠਾਓ, Punjab ਦੀ ਗੱਲ ਕਰੋ। ਕਰਦੇ ਵੀ ਹੈ ਬਾਪੂ ਬਲਕੌਰ ਸਿੰਘ, ਕਰਦੇ ਵੀ, ਇਹੋ ਜਿਹੀ ਗੱਲ ਨਹੀਂ ਹੈ। ਸਮੇਂ ਸਮੇਂ ਤੇ ਉਹਨਾਂ ਨੇ ਗੱਲਾਂ ਕੀਤੀਆਂ, ਤੁਸੀਂ ਲੜੋਗੇ ਮੈਂ ਪਿੱਛੇ ਹਟ ਜਾਂਦਾ। ਪਰ ਉਹਨਾਂ ਨੇ ਮੈਨੂੰ ਤਿੰਨੇ ਵਾਰੀ ਇਹ ਕਿਹਾ ਵੀ ਸਾਡਾ ਕੋਈ ਇਰਾਦਾ ਨਹੀਂ, ਅਸੀਂ ਚੋਣ ਨਹੀਂ ਲੜਨੀ। ਇਸੇ ਕਰਕੇ ਫਿਰ ਮੈਂ ਐਲਾਨ ਕੀਤਾ ਸੀਗਾ ਪਿੱਛੇ ਜੇ ਵੀ ਭਾਈ ਮੈਂ ਬਠਿੰਡਿਓਂ ਚੋਣ ਲੜੂੰਗਾ।
ਕਿਹੜੀ ਪਾਰਟੀ ਤੋਂ ਲੜ ਸਕਦੇ ਹੋ ਚੋਣ? ਕਿਸੇ ਦਾ ਸੱਦਾ ਪੱਤਰ ਆਇਆ?
ਨਹੀਂ, ਸੱਦੇ ਪੱਤਰ ਬਥੇਰੇ ਪਹਿਲਾਂ ਦੇ ਬਥੇਰੇ, ਸਾਡਾ ਸਾਡਾ। ਮੈਂ ਕਿਹਾ ਨਹੀਂ, ਮੈਂ ਆਪਦਾ ਕੋਈ ਜ਼ਮੀਰ ਆਪਣਾ ਕਿਰਦਾਰ ਮਾਰ ਕੇ ਨਹੀਂ ਮੈਂ ਕਿਸੇ ਦੇ ਥੱਲੇ ਲੱਗਣਾ। ਮੈਂ Punjab ਦੀ ਗੱਲ ਕਰਨੀ ਹਾਂ। Punjab ਦੇ ਕੋਈ ਇਕੱਠੇ ਹੋ ਜਾਣ ਬੰਦੇ, ਚੰਗੀਆਂ ਧਿਰਾਂ ਇਕੱਠੀਆਂ ਹੋ ਜਾਣ, ਬੰਦੇ ਇਕੱਠੇ ਹੋ ਕੇ, ਮੈਂ ਕਹਿੰਦਾ ਖੇਤਰੀ ਧਿਰ ਕੋਈ ਪਾਰਟੀ ਬਣਾ ਕੇ ਲੜ ਲੇਗਾ, ਬਾਹਲੀ ਵਧੀਆ ਗੱਲ ਆ। ਕੱਲਾ ਬਠਿੰਡਾ ਕੋਈ ਸਾਰੇ ਥਾਵਾਂ ਤੇ ਲੜਿਆ ਜਾਏ ਫਿਰ।
ਸਮੇਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਇਸ ਪੱਖ ਤੇ ਹਲੇ ਕਦੇ ਨਾ ਪਰਿਵਾਰ 'ਚ ਬਹਿ ਕੇ ਅਸੀਂ ਕਦੇ ਕੋਈ ਗੱਲ ਹੀ ਨਹੀਂ ਕੀਤੀ ਔਰ ਨਾ ਹੀ ਮੈਂ ਹਲੇ ਤੱਕ ਕੋਈ ਇੱਦਾਂ ਦੀ ਖਬਰ ਸੁਣੀ ਹੈ। ਤੇ ਹਲੇ ਟਾਈਮ ਪਿਆ ਹੈ ਨਾ, ਜਦੋਂ ਕੋਈ ਸਮਾਂ ਆਊਗਾ ਵੇਖਾਂਗੇ, ਉਦੋਂ ਜਿਹੋ ਜਿਹਾ ਕੋਈ ਮਾਹੌਲ ਹੋਊਗਾ।
ਨਹੀਂ, ਬਲਕੌਰ ਸਿੰਘ ਜੀ ਨੇ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਇੱਛਾ ਨਹੀਂ ਜਤਾਈ। ਅਗਰ ਬਲਕੌਰ ਸਿੰਘ ਜੀ ਇੱਛਾ ਜਤਾਉਣਗੇ ਜਾਂ ਉਹਨਾਂ ਦੀ ਇੱਛਾ ਹੋਏਗੀ, ਹਜੇ ਕਿਸੇ ਪ੍ਰਕਾਰ ਦੀ ਗੱਲ ਨਹੀਂ ਹੋਈ, ਤਾਂ ਬਲਕੌਰ ਸਿੰਘ ਜੀ ਮੋਸਟ welcome. ਸਾਨੂੰ ਇਸ ਤੋਂ ਚੰਗਾ ਕੁਝ ਹੋਰ ਹੋਏਗਾ ਹੀ ਨਹੀਂ। ਅਗਰ ਬਲਕੌਰ ਸਿੰਘ ਜੀ, ਅਸੀਂ ਪੁੱਛਾਂਗੇ ਬਲਕੌਰ ਸਿੰਘ ਜੀ ਨੂੰ, ਅਗਰ ਪਰਿਵਾਰ ਇਹ ਚਾਹੁੰਦਾ ਹੋਏਗਾ, ਇਹ ਪਰਿਵਾਰ ਦਾ ਡਿਸੀਜਨ ਹੈ। ਮੈਂ ਪਹਿਲੇ ਦਿਨ ਕੋ ਕਿਹਾ ਕਿ ਮੂਸੇ ਵਾਲੇ ਪਰਿਵਾਰ ਨਾਲ ਦਿਲੀ ਸੰਬੰਧ ਸੀਗਾ, ਦੋਸਤਾਨਾ ਸੰਬੰਧ ਸੀਗਾ, ਪਿਆਰ ਸੀਗਾ। ਉਹਨਾਂ ਨਾਲ ਕਦੇ ਰਾਜਨੀਤੀ ਦੀ ਗੱਲ ਇਸ ਪ੍ਰਕਾਰ ਨਹੀਂ ਕੀਤੀ। ਸ਼ੁਭਦੀਪ ਆਪ ਚਾਹੁੰਦੇ ਸਨ ਚੁਣਾਵ ਲੜਨਾ, ਇਸੇ ਕਰਕੇ ਉਹਨਾਂ ਨੂੰ ਪਾਰਟੀ ਨੇ ਲਿਆ ਕੇ, ਰਾਹੁਲ ਗਾਂਧੀ ਜੀ ਨੇ ਸਪੈਸ਼ਲੀ ਉਹਨਾਂ ਨੂੰ ਲੜਾਇਆ ਗਿਆ। ਅੱਜ ਵੀ ਅਗਰ ਮਾਤਾ ਜੀ ਬਲਕੌਰ ਸਿੰਘ ਜੀ ਅਗਰ ਇੱਛਾ ਜ਼ਾਹਿਰ ਕਰਨਗੇ ਬਤੌਰ ਪ੍ਰਧਾਨ ਤੇ ਉਹਨਾਂ ਦੇ ਪਰਿਵਾਰਕ ਦੇ ਨੇੜਲੇ ਸੰਬੰਧਾਂ ਚੋਂ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਪੁੱਛਾਂਗਾ, ਤਾਂ ਬਿਲਕੁਲ ਮੋਸਟ welcome. ਹੱਥ ਜੋੜ ਕੇ ਘਰੇ ਜਾ ਕੇ ਅਸੀਂ ਉਹਨਾਂ ਨੂੰ ਸਨਮਾਨ ਕਰਕੇ।